So, ਕੁਸ਼ੀਰ ਲਰੀ ਦੈ ਹਮ ਤੀਖਤ ਸੇਖਾਰੀ ਤੇ ਤੂੰ ਤੇ ਬਕਰ ਦਾਤਾ ਹਮ ਤੀਖਤ ਏਕ ਓੰਕਾਰ ਵਾਹਿਗੁਰੂ ਜੀ ਕੀ ਫਾਤੇ ਸ੍ਰੀ ਭਗਉਤੀ ਜੀ ਸਹਾਈ ਬਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਉ ਇਸੁ ਮਰਗੈ ਗੁਰੂ ਨਾਨਕ ਲਈ ਧਾਇ ਫਿਰ ਅੰਗਦ ਗੁਰ ਤੇ ਅਮਰਦਾਸ RAM DASੇ ਹੋਈ ਸਹਾਈ ਅਰਜਨ ਹਰ ਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁਖ ਜਾਇ ਤੇਗ ਬਹਾਦਰ ਸਿਮਰਿਐ ਘਰ ਨਉ ਨਿਦ ਆਵੇ ਧਾਇ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧੜਕੇ ਬੋਲੋ ਜੀ ਪਿਆਰਿਆ ਚੌਹਾਂ ਸਹਿਬ ਜਾਦਿਆਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਸਕਿਆ ਦੇਗ ਚਲਾਈ ਤੇਗ ਵਾਹੀ ਦੇਹ ਕੇ ਅਨਡਿੱਠ ਕੀਤਾ ਤਿੰਨਾਂ ਪਿਆਰਿਆਂ ਸਤਿ ਹਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੀਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਕੇਸਾ ਸਵਸਾ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਾ ਜੀ ਤਕਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਜਿਤ ਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਿਤ ਆਵੇ ਜਿਤ ਆਵਣ ਕਾ ਸਦਕਾ ਸਰਬ ਸੋਕ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਸਿਆ ਰਿਆਇ ਤ ਦੇਗ ਤੇਗ ਫਤੇ ਬਰਗ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੇ ਜੀ ਸਤਿ ਸ੍ਰੀ ਅਕਾਲ ਸਿੱਖ ਨੂੰ ਸਿੱਖੀ ਦਾਣ ਕੀ ਸੁਦਾਨ ਰਹਿਤ ਦਾਣ ਵਿਦੇਕ ਦਾਣ ਵਸਾਹਾ ਦਾਣ ਪਰੂਸਾ ਦਾਣ ਦਾਨ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਰਹਬ ਜੀ ਦੇ ਦਰਸ਼ਨ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁਗਾ ਜੁਗਾ ਅਟਲ ਧਰਮ ਕਾ ਜੈਕਾਰ ਬੋਲ ਜੀ ਵਾਹਿਗੁਰੂ ਸੱਖਾਂ ਦਾ ਮਨ ਨੀਵਾ ਮਤ ਉੱਚੀ ਮਤ ਦਾ ਰੱਖ ਆਪਵਾਹੀ ਗੁਰੂ हे अकाल पुरख अपने पंथ दे सदा सुहाई द पार जियों श्री नानकणा साहिबा अतेहूर गुरुद्वारेया गुरु धाम दी जिन्ना तो पंथ नु वछोड़े आ गया तन्ना दे खुल्ले दर्शन दीदार सेवा सुभाव दा दान खालसा जी नु बक्शो ਹੇ ਨਮਾਣੀ ਆਦੇ ਮਾਨ ਸਤਿਗੁਰੂ ਨੇ ਤਾਣਿਆ ਦੇ ਤਾਣ ਨੇ ਓਟਿਆ ਦੀ ਓਟ ਸੱਚੇ ਪਿਤਾ ਵਹਿ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ ਆਪ ਦੀ ਦੇ ਬਾਣੇ ਅੰਦਰ ਚਾਰ ਪਹਿਰ ਰੈਣ ਬਤੀ ਧੋਈ ਆਇਆ ਚਾਰ ਪਹਿਰ ਦਿਨ ਆਪਣੇ ਬਾਣੇ ਅੰਦਰ ਬਤੀਤ ਕਰਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇਨਾ ਦੇ ਪਾਵਨ ਪਵਿੱਤਰ ਹਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਬੋ ਰਚੇ ਪਾਵਨ ਦਰਬਾਰਾਂ ਦੇ ਅੰਦਰ ਆਪ ਜੀ ਦੇ ਸੋਹਣੇ ਸੰਗਸਣ ਤਿਆਰ ਹਨ ਕਿਰਪਾ ਕਰੋ ਜੀ ਸੰਗਸਣਾਂ ਤੇ ਪ੍ਰਕਾਸ਼ਮਾਨ ਹੋਕਰ ਸੰਗਤਾਂ ਨੂੰ ਖੁਣੇ ਦਰਸ਼ਨ ਦਿਦਾਰ ਪਾਵਨਾ ਭਗਤ ਪਰ ਅਪਦੇਸ਼ ਬਖਸ਼ ਕੇ ਨਿਹਾਲ ਕਰੋ ਦਰ ਆਏ ਸੰਗ ਦੀਆਂ ਹਾਜ਼ਰੀਆਂ ਦਰ ਪਰਵਾਲ ਕਰਨੀਆਂ ਦਰੋਂ ਘਰੋਂ ਸਿੱਖੇ ਸੇਵਕ ਪਰੁਸਾ ਨਾਮ ਦਾਣਾ ਬਖਸ਼ੁਨਾ ਸੋਖ ਭਾਵਨਾਵਾ ਪੂਰਨ ਕਰਨੀਆਂ ਜਤੁਰਾ ਸਫਲ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਣੀ ਆਪ ਜੀ ਕਰੋ ਕਿਰਪਾ ਪਾਵਨਾ ਪਵਿੱਤਰ ਸਵ ਰੂਪ ਸੋਖ ਅਸਥਾਨ ਤੂ ਪ੍ਰਕਾਸ਼ ਅਸਥਾਨ ਤੇ ਨਜ਼ਰ ਦੀ ਆਗਿਆ ਬਖਸ਼ੋ ਰਸਤੇ ਵਿੱਚ ਆਪ ਅੰਗ ਸੰਗ ਸੁਹਾਈ ਹੋਣਾ ਸਰਬੱਤ ਦੇ ਕਾਰਜ ਰਾਸ ਕਰਨੇ ਸੋਹ ਪਿਆਰੇ ਮੇ ਮਾ ਜਿੰਮਾ ਦਿਲਿਆ ਤੇਰਾ ਨਾਮ ਚਿਤ ਆਵੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ جب هڪو ڏاڻ نه